ਇੱਧਰ ਲੜਾਈ ਹੋ ਰਹੀ ਮਾਂ ਪੁੱਤ ਦੀ।
ਕੰਨਾਂ ਨੂੰ ਹੱਥ ਲਵਾ ਕੇ
ਪਰੇ ਹੋ ਜਾ, ਪਰੇ ਹੋ ਜਾ।
ਗਗਨ ਮੰਨੀ ਨਾ। ਹਾਏ ਹਾਏ ਗਗਨ, ਮੇਰੇ ਮੇਰੇ ਮਾਰਾ ਥੱਪੜ ਦੇ ਇਹਨੇ ਫਤਿਹ ਨੇ।
ਨਹੀਂ ਨਹੀਂ ਨਹੀਂ, ਮੈਨੂੰ ਬੁਲਾ, ਖਬਰਦਾਰ ਜੀ ਮੈਨੂੰ ਬੁਲਾਇਆ ਤੇ। ਹਾਂ, ਚੱਲ ਚੱਲ,
ਵੇਖ, ਆ ਦੇਖੋ, ਆ ਦੇਖੋ,
ਪਰੇ ਹੋ ਜਾ।
ਆਏ।
ਨਹੀਂ ਨਹੀਂ, ਪਰੇ ਹੋ ਜਾ ਤੂੰ।
ਇਹਨਾਂ ਦੀ ਲੜਾਈ ਹੋ ਗਈ, ਹੁਣ ਮਾਂ ਨੂੰ ਮਨਾਉਂਦਾ ਪਿਆ। ਗਗਨ ਮੰਨੀ ਨਾ ਅੱਜ, ਅੱਜ ਇਹਦੇ ਇਹਦੇ ਨਾਲ ਲੱਤਾਂ ਦੇ ਵਿੱਚੋਂ ਦੀ ਬਾਹਾਂ ਕਢਾ ਕੇ ਕੰਨਾਂ ਨੂੰ ਲਵਾ ਇਹਦੀਆਂ ਅੱਜ।
ਨਾ ਨਾ, ਮੈਂ ਅੱਜ ਕੀ ਮੈਂ ਬੁਲਾਣੀ ਨਹੀਂ ਇਹਨੂੰ।
ਤੂੰ ਦੇਖ, ਅੱਜ ਮੁਰਗਾ ਬਣਾ ਇਹਨੂੰ।
ਕਰਾਓ ਜੋ ਕਰਾਓ, ਮੈਂ ਕਰ ਦੂੰਗਾ।
ਹਾਂ ਚੱਲ ਫਿਰ ਕਰ, ਬਣ ਮੁਰਗਾ, ਬਣ ਮੁਰਗਾ।
ਕਰਾਓ, ਕਰਾਓ।
ਮੈਂ ਕੁਝ ਕਰਾਉਣਾ?
ਗਗਨ ਦੱਸ, ਗਗਨ ਦੱਸ ਕਿਵੇਂ ਬਣਨਾ ਮੁਰਗਾ?
ਨਾ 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 ਨਾ, ਨਹੀਂ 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 ਨਹੀਂ।
ਗਗਨ ਇਹਨੂੰ ਮੁਰਗਾ ਦੱਸ ਕਿਵੇਂ ਬਣਨਾ?
ਅਸੀਂ ਤੁਹਾਨੂੰ ਦਿੱਤਾ ਹੋਇਆ ਰਾਜਿਆਂ ਵਰਗਾ ਸੋਹਣਾ ਬਚਪਨ, ਸਾਡੇ ਵਰਗਾ ਭੱਜਦੇ ਰਹੋ, ਧੁੱਪਾਂ ਦੇ ਵਿੱਚ ਫਿਰਦੇ।
ਨੀਤ, ਪਰਨੀਤ, ਆ ਦੇਖ,
ਹਾਂ, ਉਹ ਵਧੀਆ ਸੀ।
ਲੱਗਾ ਸੀ ਉਦੋਂ ਕਰਨ ਲੱਗਾ ਸੀ।
ਆ
ਹਾਂ, ਉਹ ਵਧੀਆ ਸੀ।
ਅਸੀਂ ਬਸ ਉਦੋਂ ਮੈਂ ਕਰਨ ਲੱਗਾ ਸੀ।
ਗਲਤੀ ਨਾਲ ਵੱਜ ਗਈ, ਗਿਰ ਲੱਗਾ ਕਹਿੰਦਾ।
ਨਹੀਂ ਨਹੀਂ, ਮੈਂ ਤੈਨੂੰ ਪਿਆਰ ਨਾਲ ਪਹਿਲਾਂ ਕਿਹਾ, ਫਤਿਹ ਪੁੱਤ, ਮੰਮਾ ਜਿਹੜੀ ਗੱਲ ਕਹਿੰਦੀ ਇੱਕੋ ਵਾਰੀ ਪਿਆਰ ਨਾਲ ਮੰਨ ਲਿਆ ਕਰ, ਪਰ ਨਾ, ਤੂੰ ਤਾਂ ਮੰਨਦਾ ਹੀ ਨਹੀਂ ਹੈਗਾ। ਚੱਲ ਹੁਣ ਨਿਕਲ ਤੂੰ।
ਵਲੌਗ ਬੰਦ।
ਆ ਠੀਕ ਹੈ ਨਾ, ਨਹੀਂ ਤਾਂ ਵਾਲ ਸੈੱਟ ਰਹਿੰਦੇ ਇਹਦੇ ਨਾਲ, ਖਿੱਲਰਦੇ ਨਹੀਂ ਹੈਗੇ। ਤੂੰ ਵੀ ਜੂੜਾ ਨਹੀਂ ਲਪੇਟਿਆ, ਬਸ ਐਂ ਵਿੱਚ ਛੱਡੀ ਗੁੱਤੜੀ ਜੀ ਨਾ।
ਨਹੀਂ, ਇਧਰੋਂ ਉਰੇ ਲਾ ਕੇ, ਉਰੇ ਲਾ ਕੇ, ਉਰੇ ਉਰੇ ਅੰਦਰ।
ਹਾਂ ਹਾਂ, ਇਹ ਠੀਕ ਹੈ। ਫਤਿਹ ਵੀ ਐਂ ਤੇਰੀ ਰੀਸ ਕਰਦਾ ਹਨਾ।
ਹੋਰ।
ਹਾਂ, ਪਰਨਾ ਅੱਧਾ ਤੇਰਾ ਗਲ 'ਚ ਮੈਂ ਪਾ ਰੱਖਿਆ ਹੈ। ਲਓ ਜੀ, ਸਤਿ ਸ਼੍ਰੀ ਅਕਾਲ, ਨਵੇਂ ਵਲੌਗ ਦੇ ਵਿੱਚ ਤੁਹਾਡਾ welcome ਹੈ, ਸਵਾਗਤ ਤੁਹਾਡਾ ਸਾਡੇ ਚੈਨਲ Bassi Family ਤੇ। ਤੇ ਆਹੀ ਸਾਡੀ ਟੀਮ ਪਹੁੰਚੀ ਹੋਈ ਹੈ ਪਿੰਡ ਪਿੰਡ ਪਿੰਡ। ਤੇ ਇੱਧਰ ਮੇਰਾ ਪੁੱਤ ਬਣ ਰਿਹਾ ਪਰਨਾ ਤੇ ਆਪਾਂ ਵਲੌਗ ਇੱਥੋਂ ਹੀ ਸ਼ੁਰੂ ਕਰਤਾ ਜੀ। ਤੁਸੀਂ ਦੇਖਿਆ ਫਤਿਹ ਦੇ ਛਿੱਤਰ ਪੈ ਰਹੇ ਹਨ ਮੰਮਾ ਕੋਲੋਂ। ਅੱਖ ਤੇ ਦਿਖਣ ਨਹੀਂ ਡਈ,
ਨਹੀਂ, ਅੱਖ ਊਂ ਵੀ ਓਏ ਹੁੰਦਾ, ਓਏ ਹੁੰਦਾ, ਰੁਕ ਜਾ, ਹੁੰਦਾ ਹੁੰਦਾ ਅੱਖ ਹੋ ਜੂ ਸੈੱਟ।
ਪਿੱਛੇ ਕਰ ਲੈ। ਹੈਲੋ ਨੀਤ, ਚਲੋ ਜੀ ਪਰਨਾ ਬੰਨ ਲਿਆ ਨੀਤ ਨੇ ਬਹੁਤ ਘੈਂਟ। ਤੇ ਇੱਧਰ ਸਾਡਾ ਜਿਹੜਾ ਕਮਲਾ ਨਾ, ਇਹ ਐਂ ਹੀ ਤੁਰਿਆ ਫਿਰਨ ਡਿਆ, ਦੇਖ ਲਓ। ਗਗਨਾ ਦੇਖ ਕੀ, ਹਾਏ ਬਾਜ ਨੂੰ ਗਰਮ ਕਰਕੇ ਲੈ ਕੇ ਜਾ ਰਿਹਾ, ਉਹ ਬੋਤਲ 'ਚ ਮੋਰੇ ਕਰਨ ਡਿਆ ਈ।
ਕੋਈ ਨਹੀਂ, ਇਹ ਤੇ ਲੱਗੇਗਾ ਕਰਨ, ਮੈਨੂੰ ਪਤਾ ਲੱਗੇਗਾ।
ਗਰਮੀ ਹੈ ਫਤਿਹ ਬਹੁਤ ਜ਼ਿਆਦਾ। ਤੇ ਇੱਧਰ ਗਗਨ ਚੌਲ ਧੋਂਦੀ ਪਈ, ਆਪਾਂ ਨੇ ਬਣਾਉਣੇ ਨੇ ਚੌਲ। ਤੇ ਇੱਧਰ ਮੈਂ ਬਣਾ ਰਹੀ ਹਾਂ ਛੋਲਿਆਂ ਦੀ ਸਬਜ਼ੀ। ਤੇ ਇੱਧਰ ਆਪਾਂ ਲਾ ਰਹੇ ਹਾਂ ਛੋਲਿਆਂ ਨੂੰ ਤੜਕਾ ਤੇ ਗਗਨ ਚੌਲ। ਮੈਂ ਕਿਹਾ ਮੈਂ ਜਾਂਦੀ ਹੋਈ ਸਬਜ਼ੀ ਲੈ ਜਾਊਂਗੀ, ਮੈਂ ਸ਼ਾਮ ਨੂੰ ਮੁੜਨਾ ਹੈ। ਅਵਤਾਰ ਵੇਖਣਗੇ, ਨਹੀਂ ਤਾਂ ਵੀ ਆਈ ਨਹੀਂ ਹੈਗੀ ਰੋਟੀ।
ਨਹੀਂ, ਸਵੇਰੇ ਮੁੜ ਜਾਂਦੇ ਹੋਣੇ।
ਨਹੀਂ ਸਵੇਰੇ ਫਿਰ ਦਮਨ ਨੇ ਟਿਊਸ਼ਨ ਵੀ ਜਾਣਾ। ਗਗਨ, ਦਮਨ ਮੂੰਹ ਮਾ ਧੋਵੋ ਪੁੱਤ, ਨਹਾ ਲਓ ਇੱਕ ਵਾਰੀ ਹੋਰ। ਗਗਨ ਲਾ ਫੁਲਕੇ। ਅਮਨ ਤਾਂ ਭਾਂਡੇ ਭੰਨਣ ਲੱਗ ਪਈ ਕਿ ਸੋਨੂੰ ਜਾਂਦੀ ਕਾਤੋਂ ਨੀ।
ਉਹਨੂੰ ਆਇਆ ਸਬਜ਼ੀ ਸਬਜ਼ੀ ਨਾ ਲੈ ਕੇ ਜਾਵੇ।
ਅਮਨ ਤਾਂ ਭਾਂਡੇ ਭੰਨਣ ਡਈ ਏ ਕਿ ਸੋਨੂੰ ਫਟਾਫਟ ਭੱਜ ਜੇ। ਹੈਂ
ਅਮਨ ਨੂੰ ਇਹ ਵੀ ਤੂੰ ਸਬਜ਼ੀ ਨਾ ਲੈ ਕੇ ਜਾਵੇਂ।
ਹਾਂ, ਮੈਂ ਸਬਜ਼ੀ ਨਾ ਲੈ ਕੇ ਜਾਵਾਂ, ਡਈ ਭਾਂਡੇ ਭੰਨਣ ਫਟਾਫਟ। ਆ ਮੈਂ ਚ ਮੈਂ ਚਲਾਇਆ ਰੋਟੀਆਂ ਮੈਂ ਖਾ ਕੇ।
ਰੋਟੀਆਂ ਕਿਹੜੇ ਨਾਲ ਲੱਗੇ ਆ ਤੂੰ ਸੋਨੂੰ ਨੀ।
ਤੁਹਾਡੇ ਚੌਲ ਕਦੋਂ ਬਣਨੇ? ਮੈਂ ਲੇਟ ਹੋ ਜਾਣਾ।
ਤੁਸੀਂ ਨਾ ਖਾਓ ਰੋਟੀ, ਪਾ ਪਿਓ।
ਅੱਛਾ, ਭੁੱਖੇ ਜਾਈਏ ਅਸੀਂ।
ਹੋਰ
ਹਾਂ ਅਮਨ ਤਵਾ ਚੰਗਾ ਭਲਾ ਸਾਫ਼, ਉਹਨੂੰ ਉਹੀ ਖੁਰਚੀ ਜਾ ਰਹੀ, ਉਹੀ ਖੁਰਚੀ ਜਾ ਰਹੀ। ਹੋਰ ਇਹ ਚੋਂ ਕੀ ਕੱਢਣਾ ਈ?
ਹੋਰ ਲੇਟ ਹੋ ਗਏ ਮੈਂ ਕਿਹਾ, ਹੋਰ ਲੇਟ ਹੋ ਗਏ ਫਿਰ ਮੈਂ।
ਹੈਂ, ਚੰਗਾ ਭਲਾ ਸਾਫ਼ ਹੈ, ਬਸ ਕਰ। ਸਟੀਲ ਬਰਸ਼ ਨਾਲ ਬਸ ਮਾਂਜ ਲਿਆ, ਬਹੁਤ ਆ।
ਜਾ ਵੀ ਜਰਾ ਕੋਈ ਸਾਰਾ ਅਮਨ ਆਈ ਭੂਆ ਉਹਨੂੰ ਵੀ ਬੈਗ ਲੁਕਾ ਦੇਣਾ, ਮੈਂ ਤੇ ਭੂਆ ਲੇਟ ਹੋ ਜਾਏਗੀ ਜਾ
ਹਾਂ ਦੱਸ, ਉਹਨਾਂ ਦਾ ਟਾਈਮ ਫਿਕਸ ਕੀਤਾ, ਉਹਨਾਂ ਦਾ ਜਾਣਾ ਤੇ ਜਾਣਾ ਹੀ ਸੀ ਨਾ।
ਹੁਣ ਹੁਣ ਉਹਦਾ ਟਾਈਮ ਆ ਗਿਆ, ਅਗਲਾ ਪਹਿਲਾਂ ਚੁੱਕ ਕੇ ਬੈਗ ਗੇਟ ਅੱਗੇ ਲੈ ਕੇ ਜਾਓ ਤੇ
ਹਾਂ, ਜਾਓ ਘਰਾਂ ਨੂੰ। ਤੇ ਇੱਧਰ ਸਾਡੇ ਛੋਲਿਆਂ ਨੂੰ ਸੀਟੀਆਂ ਵੱਜ ਰਹੀਆਂ ਤੇ ਇੱਧਰ ਆਪਾਂ ਰੋਟੀ ਲਾਹਣ ਲੱਗੇ ਹਾਂ, ਕਿਉਂਕਿ ਅਸੀਂ ਹੋ ਰਹੇ ਹਾਂ ਲੇਟ, ਟਾਈਮ ਹੋ ਗਿਆ ਛੇ ਵਜੇ ਦਾ ਤੇ ਅਸੀਂ ਜਾਣਾ ਜੀ ਸਾਢੇ ਛੇ ਪੌਣੇ ਸੱਤ ਤੱਕ। ਤੇ ਅਸੀਂ ਮੈਂ ਕਿਹਾ ਰੋਟੀ ਖਾ ਕੇ ਜਾਵਾਂਗੇ। ਅਵਤਾਰ ਲਈ ਸਬਜ਼ੀ ਅਸੀਂ ਡੋਲੂ ਚ ਪਵਾ ਕੇ ਲੈ ਜਾਣੀ। ਡੋਲੂ ਹੈਗਾ ਕੋਈ ਸਬਜ਼ੀ ਪਾਉਣ ਨੂੰ?
ਹੈ
ਡੋਲੂ ਡਿੱਗੀ ਹੈਗੀ ਸਬਜ਼ੀ ਪਾਉਣ ਨੂੰ ਕੋਈ?
ਹੋਰ ਵੀ ਇੱਥੇ ਕੋਈ ਡਿੱਗੀ ਤੇ ਤੁਹਾਡੇ ਇੱਕ ਨਾ ਡਿੱਗੀ ਦਹੀਂ ਵਾਲੀ ਪਈ ਫਰਿੱਜ 'ਚ।
ਡਿੱਗੀ ਜੀ ਜਿਹੜੀ ਛੋਟੀ ਜਿਹੀ ਭੇਜ ਨਾ, ਹੋਰ ਕੋਈ ਛੋਟੀ ਚੀਜ਼ ਫਿਰ ਕੱਚ ਪਾ ਕੇ ਖੜੂੰਗੀ।
ਹੋਰ ਹੈ ਨੀ ਕੋਈ ਛੋਟੀ। ਲਿਫਾਫੇ ਚ ਪਾ ਕੇ ਉੱਤੇ ਰਬੜ ਪਾ ਹੱਥ ਫੜ ਲਈ,
ਰਾਹ 'ਚ ਹੀ ਵਗ ਜੇ, ਰਾਹ 'ਚ ਡੁੱਲ ਜਾਣਾ ਸਾਰਾ ਕੁਝ। ਮੈਂ ਸਬਜ਼ੀ ਲੈ ਗਈ ਢਾਬੇ ਤੋਂ, ਭੈਣਾਂ ਦੇ ਢਾਬੇ ਤੋਂ, ਭੈਣਾਂ ਦੇ ਢਾਬੇ ਤੋਂ।
ਕੁੱਕਰ ਹੀ ਰੱਖ ਲਾਂਗੇ।
ਤੇ ਅਸੀਂ ਆਏ ਵੀ ਆਪਣੀ ਰਾਮ ਪਿਆਰੀ ਤੇ ਆ, ਜਾਣਾ ਵੀ ਅਸੀਂ ਇਹਦੇ ਤੇ ਆ। ਪਰਨੀਤ ਨੇ ਸਵੇਰ ਦੀ ਦਸ ਵਾਰ ਪੱਗ ਢਾਹ ਕੇ ਬੰਨ੍ਹ ਲਈ, ਪੱਗ ਹੀ ਨਹੀਂ ਸੈੱਟ ਆ ਰਹੀ।
ਆਈ ਵਾਰੀ ਲੜ ਲੜ ਛੋਟਾ।
ਹਾਂ, ਲੜ ਛੋਟਾ ਰਹਿ ਜਾਂਦਾ ਹੈ। ਦਸ ਲਗਨ ਮਾਰ ਗੋਲੀ ਗੁੱਸੇ ਨੂੰ, ਮੈਂ ਲਾਵਾਂ ਫੁਲਕੇ। ਉਹ ਡੱਕਤਾ ਹੀ ਅਮਨ ਨੇ ਤਵਾ, ਖਾ ਗਈ ਗੁੱਸਾ ਅਮਨ।
ਗੁੱਸਾ ਕਰ ਲਈ
ਬਸ ਲਾ ਦੇ ਅਮਨ ਅੱਧ ਕੱਚੀ ਜੀ ਸਬ।
ਚੌਲ ਧਰ ਦੇ ਤੇ ਪਾਣੀ ਧਰਿਆ ਨਹੀਂ ਚੌਲਾਂ ਦਾ।
ਚੌਲਾਂ ਦਾ ਪਾਣੀ ਕਾਹਦੇ ਧਰਨਾ ਗਿਆ? ਦੋ, ਦੋ ਨੇ, ਤੀਜਾ ਤੁਹਾਡਾ ਚੱਲਦਾ ਨਹੀਂ।
ਬਾਹਰ ਅੱਗ ਬਾਹਰ।
ਆਹੋ, ਅੱਡੋ ਅੱਡ ਹੋ ਜਾਓ ਸਾਰੇ ਜਾਣੇ, ਇੱਕ ਜਾਣੀ ਬਾਹਰ ਰੋਟੀ ਬਣਾ ਲਓ, ਇੱਕ ਜਾਣੀ ਉਹ ਕਰ ਲਓ, ਹਨਾ?
ਹੋਰ ਇਹ ਹੁਣ ਅੱਡ ਹੋਣ ਦੀ ਫਾਇਦਾ ਵੇ, ਜਿਹੜੇ ਹਿਸਾਬ ਨਾਲ ਗਰਮੀ ਅੱਡ ਹੋ ਤੇ ਅੱਡ ਇਕੱਠੇ ਹੋਏ।
ਹੋਰ ਹੁਣ ਤਾਂ ਅੱਡ ਹੋਣਾ ਹੀ ਪੈਣਾ ਜਿਹੜੇ ਹਿਸਾਬ ਨਾਲ ਗਰਮੀ ਚੱਲਣ ਡਈ ਹੈ ਨਾ।
ਹੋਰ ਕੀ, ਇੰਨੀ ਗਰਮੀ ਚ ਹੋ ਜਾਓ ਅੱਡ ਤੇ ਸਿਆਲ ਚ ਹੋ ਜਾਓ ਇਕੱਠੇ।
ਹਾਂ, ਸਿਆਲ ਚ ਇਕੱਠੇ, ਸਿਆਲ ਠੰਡ ਲੱਗ।
ਹੋਰ ਕੀ, ਇਹ ਬਚਣਗੇ ਉਹ ਜਿਹੜੇ।
ਬਸ ਕਰ, ਬਸ ਕਰ, ਰਹਿਣ ਦੋ, ਰਹਿਣ ਦੋ, ਰਹਿਣ ਦੋ, ਰਹਿਣ ਦੋ।
ਚਲੋ ਜੀ, ਚਲੋ ਮਾਰੋ ਫੁਲਕੇ ਨੂੰ।
ਆ ਗਰਮੀ ਚ ਆ ਬੜਾ ਪੰਗਾ ਯਾਰ, ਉਹ ਜਾਲੀਆਂ ਗੰਦੀਆਂ ਹੋ ਜਾਂਦੀਆਂ। ਦੇਖ ਕਿੰਨੀ ਗੰਦੀ ਹੋਈ ਜਾਲੀ ਉਹ ਵੀ ਆਪਣੀ।
ਗਰਮੀ ਤਾਂ ਬਹੁਤ ਪੰਗੇ।
ਚਾਰ ਸੀਟੀਆਂ ਲੱਗ ਗਈਆਂ
ਜਿਹੜੇ ਹਿਸਾਬ ਨਾਲ ਗਗਨ
ਹੈ।
ਜਿਹੜੇ ਹਿਸਾਬ ਨਾਲ ਗਗਨ ਨੇ ਬਾਲਟੀ ਭਰ ਕੇ ਪਾਣੀ ਪਾਈ, ਮੈਨੂੰ ਤਾਂ ਲੱਗਦਾ ਸ਼ਾਮਾਂ ਤੱਕ ਹੀ ਰਿੱਝਣੀ ਹੈ।
ਆਪਾਂ ਨੇ ਚਲੇ ਜਾਣਾ ਪੌਣੇ ਸੱਤ ਵਜੇ, ਚਾਹੇ ਸਬਜ਼ੀ ਬਣੇ ਚਾਹੇ ਨਾ ਬਣੇ, ਸਾਨੂੰ ਕੋਈ ਐਂ ਹੀ ਖਵਾ ਦੋ ਚਾਰ ਚਾਹ ਨਾਲ।
ਚਾਰ ਤਾਂ ਤੁਸੀਂ ਪਾ ਲਿਆ, ਰੋਟੀਆਂ ਲੈ ਲਓ।
ਰੋਟੀਆਂ ਦੇ ਦੇ, ਰਾਹ ਚ ਖਾ ਲਾਂਗੇ ਅਸੀਂ।
ਉਹਨਾਂ ਵੀ ਚਾਰ ਤੁਸੀਂ ਪਾ ਤਾਂ ਲਿਆ, ਹੋਰ ਆਈ ਹੁਣ ਚਾਰ ਕਿੱਥੋਂ ਦਈਏ ਤੁਹਾਨੂੰ?
ਅਮਣਾ,
ਹੈ ਗੱਲ ਜਿਹੜਾ ਤੁਸੀਂ ਪਾ ਲਿਆ ਤੇ
ਹਾਂ ਅਮਣਾ ਕੁੱਕਰ ਬਦਲ ਲਓ, ਕਿਉਂ ਸ਼ਰਮ ਲਾਈ ਤੁਸੀਂ?
ਇਹ ਤਾਂ ਕਹਿੰਦੇ ਵੀ ਦਾਰੂ ਦਾ ਨਾ, ਇਹ ਕਹਿੰਦੇ ਦਾਰੂ ਦਾ ਨਾਲ ਜੱਟ ਦੇ ਸਿਵੇ ਤੱਕ ਜਾਊਗੀ, ਇਹ ਸਿਵੇ ਤੱਕ ਮੇਰੇ ਨਾਲ ਹੀ ਆਊਗਾ।
ਇਹ ਕਰਮਾਂ ਵਾਲਾ ਹੈ।
ਇਹ ਉਦਾਂ ਹੀ ਸੁੱਟ ਕੇ ਆਉਣਗੇ ਲੋਕੀ, ਘੜਾ ਭਰਨੇ ਨਾ ਕੂਕਰ ਭਰਨਾ ਜਿੱਦਾਂ ਮਰ ਗਈ।
ਉਹਨਾਂ ਕਹਿਣਾ ਕੁੱਕਰ ਸ਼ੁਕਰ ਹੈ ਕੁੱਕਰ ਬਦਲਿਆ ਜਾਏਗਾ।
ਹੋਰ ਕੀ, ਉਹਨਾਂ ਕੂਕਰ ਭੰਨਣਾ ਮੇਰਾ ਵੇਖਿਆ ਘਰਦਿਆਂ ਮੇਰੇ ਨੇ।
ਹਾਂ, ਨਹੀਂ ਕਿੰਨੀਆਂ ਸੀਟੀਆਂ ਲੱਗ ਗਈਆਂ ਅਮਨ ਸੱਚੀ?
ਸੀਟੀਆਂ ਤੇ ਦੇਣਾ ਹੋ ਗਈਆਂ ਵੱਜ ਵੱਜ ਕੇ ਤੇ ਉਹਨੇ ਗਰਮ ਗਰਮ ਖੋਲ ਕੇ ਪਾ ਦੇ, ਤੂੰ ਬਾਅਦ ਖਾਂਦੀ ਦੇਣਾ।
ਹੋਰ ਨਹੀਂ, ਮੈਂ ਰੋਟੀ ਖਾ ਕੇ ਜਾਣੀ ਹੈ, ਅਵਤਾਰ ਲਈ ਲੈ ਕੇ ਜਾਣੀ।
ਅੱਛਾ, ਤੂੰ ਹੁਣੇ ਖਾ ਲੈਣੀ ਸਿਖਰ ਦੁਪਹਿਰੇ ਹੀ।
ਹਾਂ, ਮੈਨੂੰ ਦੇ ਮਾੜੀ ਜਿਹੀ ਸਬਜ਼ੀ। ਹਾਂ, ਸਾਢੇ ਛੇ ਹੋ ਚੱਲੇ ਨੇ, ਸਿਖਰ ਦੁਪਹਿਰਾ ਕਿਹੜਾ ਦੱਸ?
ਆ ਬਾਹਰ ਧੁੱਪ ਚੜੀ ਪਈ ਹੈ,
ਬਾਹਰ ਧੁੱਪ ਚੜੀ ਚੜੀ ਰਵੇ, ਆਪਾਂ ਤਾਂ ਰੋਟੀ ਖਾਣੀ ਟਾਈਮ ਨਾਲ।
ਆ ਕਰੇਲਾ ਵੀ ਰੱਖਿਆ ਕਈ ਪੋਸਟਮਾਰਟਮ ਕਰ
ਨਾ ਆ ਗਿਆ ਫੋਨ ਮੇਰੇ ਅਵਤਾਰ ਦਾ। ਤਾਂ ਉਹਦਾ ਪਹੁੰਚ ਗਿਆ, ਪਰ ਕੁੜੀ ਦਾ ਹਜੇ ਤੱਕ ਫੋਨ ਨਹੀਂ ਆਇਆ।
ਸਾਨੂੰ ਤਾਂ ਆਪ ਨਹੀਂ ਪਤਾ ਲੋਕਾਂ ਦੇ।
ਤੇ ਸਾਡੇ ਨੀਚੇ ਉਹ ਗੁੜੀਆ ਸੀ, ਉਹ ਕੱਲ ਦੀ ਕੈਨੇਡਾ ਚਲੀ ਗਈ ਹੈ ਤੇ ਅੱਜ ਪਹੁੰਚੀ। ਕੱਲ ਉਹਦੀ ਫਲਾਈਟ ਸੀ ਤੇ ਅਬ ਤੱਕ ਮੈਨੂੰ ਲੱਗਦਾ ਇਮੀਗ੍ਰੇਸ਼ਨ ਵਗੈਰਾ ਹੁੰਦੀ ਪਈ, ਹਜੇ ਤੱਕ ਪਹੁੰਚੀ ਨਹੀਂ ਹੈਗੀ। ਮੈਨੂੰ ਕਹਿੰਦੇ ਤੈਨੂੰ ਹਾਂ ਦੋ ਘੰਟੇ ਤਾਂ ਆਰਾਮ ਨਾਲ ਲੱਗ ਜਾਣੇ ਨੇ।
ਦੋ ਘੰਟੇ ਲੱਗ ਜਾਣੇ ਗੁਰੂ ਇਮੀਗ੍ਰੇਸ਼ਨ ਕਰਦੇ ਕਰਦੇ, ਘੰਟਾ ਡੇਢ ਘੰਟਾ ਲੱਗ ਜੇ।
ਤੇ ਬਸ ਪਹੁੰਚ ਕੇ ਜਦੋਂ ਇਮੀਗ੍ਰੇਸ਼ਨ ਹੋ ਗਈ ਉਦੋਂ ਹੀ ਉਹਨੇ ਮੈਸੇਜ ਕਰਨਾ, ਪਹਿਲਾਂ ਤਾਂ ਕਰਨਾ ਨਹੀਂ। ਤੇ ਅਵਤਾਰ ਦਾ ਮੈਨੂੰ ਦੋ ਵਾਰ ਫੋਨ ਆ ਚੁੱਕਿਆ, ਅਨੂ ਦਾ ਫੋਨ ਨਹੀਂ ਆਇਆ, ਅਨੂ ਦਾ ਫੋਨ ਨਹੀਂ ਆਇਆ।
ਉਹ ਟੈਨਸ਼ਨ ਹੋ ਗਈ ਵੀ ਟਾਈਮ ਜਹਾਜ਼ ਤੇ ਪਹੁੰਚ ਗਿਆ।
ਹਾਂ ਹੋਰ ਵਿਚਾਰੇ ਦੇ ਟਿਕਟਾਂ ਟੁਕਟਾਂ ਸਾਰਾ ਕੁਝ ਅਸੀਂ ਕਰਾਇਆ ਸੀ।
ਉਹ ਵਿਚਾਰੀ ਬੌਂਦਲੀ ਫਿਰਦੀ ਹੋਣੀ, ਉਹ ਵਿਚਾਰੀ ਤੁਹਾਨੂੰ ਫੋਨ ਕਰ ਉੱਪਰ ਸਾਰੀ।
ਨਹੀਂ, ਨਾਲ ਦੀ ਨਾਲ ਮੈਸੇਜ ਕਰੀ ਜਾ ਰਹੀ ਕੱਲ ਦੀ।
ਹਾਏ ਵਧੀਆ ਤੁਰ ਗਈ ਠੰਡ ਤੇ, ਇੱਥੇ ਕੀ ਕਰਨਾ, ਤਪ ਤਪ ਕੇ ਮਰ ਜਾਣਾ।
ਹੋਰ ਮੈਂ ਕਿਹਾ, ਮੈਂ ਕਿਹਾ ਅਨੂ ਤੇਰਾ ਤੇ ਮੈਂ ਕਿਹਾ ਥੋੜੇ ਦਿਨ ਰਹਿ ਗਏ ਜਾਣ ਦੇ, ਮੈਂ ਕਿਹਾ ਅਸੀਂ ਤੇ ਗਰਮੀ ਉਰੇ ਹੀ ਕੱਟਣੀ ਹੈ।
ਹੋਰ
ਖੋਲਦੀ ਅਮਨ ਕੁੱਕਰ?
ਖੋਲ ਦਿੰਦੇ ਆ, ਹੌਸਲਾ ਰੱਖੋ, ਦੋ ਰੋਟੀਆਂ ਪੱਕ ਤੇ ਲੈਣ ਦੇ।
ਅਵਤਾਰ ਕਹਿ ਰਿਹਾ ਛੇਤੀ ਚੱਲ ਪੋ, ਹਨੇਰਾ ਹੋ ਜਾਣਾ।
ਮੇਰਾ ਇੱਕਦਮ ਹੀ ਨਾ ਡਿੱਗ ਜਾ।
ਹੋਰ ਇੱਕਦਮ ਹੀ ਨਾ ਡਿੱਗ ਜਾ ਕਿਤੇ। ਪਰਨੀਤ ਮੈਨੂੰ ਛੱਡਿਆ ਗੱਡੀ ਤੇ, ਹੈਂ ਗੱਡੀ ਤੇ ਛੱਡਿਆ। ਇੱਧਰ ਕੈਮਰੇ ਚੱਲ ਪਏ, ਸ਼ੁਕਰ ਹੈ ਅਮਨ ਤੁਸੀਂ ਕੈਮਰੇ ਚਲਾਤੇ, ਵਿੱਚ ਮੈਂ ਵੀ ਆਉਂਦੀ ਪਈ ਹਾਂ। ਅੱਛਾ ਪਿੱਛੇ ਆਪਣੀਆਂ ਪੈਲੀਆਂ ਸਾਫ਼ ਹੋ ਗਈਆਂ, ਕਣਕਾਂ ਕੁਣਕਾਂ ਵੱਢੀਆਂ ਗਈਆਂ ਤਾਂ ਕਰਕੇ। ਤੇ ਇੱਧਰ ਆਪਣੇ ਜਿਹੜੇ ਦੋ ਮਹਾਂਪੁਰਸ਼ ਬਾਹਰ ਬੈਠੇ ਉਹ ਦਿਖਣ ਨਹੀਂ ਡਏ।
ਬੁੜੇ ਉੱਥੇ ਮੈਂ ਕਿਉਂ ਕੰਮ ਕਰਦਾ ਤੇਰੇ ਮੇਰਾ ਥੋੜੀ ਸੀ।
ਅੱਛਾ ਲਓ ਜੀ, ਬਾਹਰ ਪਾਣੀ ਦਾ ਛਿੜਕਾਓ ਹੋ ਰਿਹਾ। ਤੇ ਗਗਨ ਤੂੰ ਬੈਠੀ ਕੀ ਤਮਾਸ਼ਾ ਦੇਖ?
ਵਿਹੜਾ ਠੰਡਾ ਹੋ ਗਿਆ ਜੀ, ਕਹਿੰਦੇ ਬਾਹਰ ਜਾਣਾ ਪਿਆ।
ਅੱਛਾ ਪਾਣੀ ਜਿਹੜੇ ਹਿਸਾਬ ਨਾਲ ਗਗਨ ਨੇ ਪਾਇਆ, ਮੈਨੂੰ ਨੀ ਲੱਗਦਾ ਸਬਜ਼ੀ ਬਣੀ ਹੋਣੀ ਇਹਦੇ।
ਦੇਖ ਲੈ ਆਪਣੇ ਦੀ ਰਸੋਈ ਚ ਰੀਝ ਵੱਜਣ ਦੀ ਮਰ ਮੈਂ ਸਵੇਰ ਦੀ ਰਸੋਈ ਚ ਫਿਰਨ ਡਈ।
ਆ ਨਹੀਂ, ਅਸੀਂ ਸਵੇਰ ਦੀਆਂ ਰਸੋਈ 'ਚ ਅਸੀਂ ਤੈਨੂੰ ਆਵਾਜ਼ ਮਾਰੀ, ਤੂੰ ਦੋ ਮਿੰਟ ਆ ਕੇ ਰਸੋਈ 'ਚ ਤੇ ਸਾਨੂੰ ਆਵਾਜ਼ਾਂ ਮਾਰਨ ਲੱਗ ਪਈ, ਕੀ ਗੱਲ?
ਨਹੀਂ ਤੇ ਖੋਲ ਖੋਲ
ਨਹੀਂ ਉਹੀ ਖੋਲ ਧੱਕਾ ਕੋਈ
ਤੇ ਲੈ ਫਿਰ ਹੁਣ ਰਹਿਣ ਦੇ, ਵੱਜੀ ਜਾਂਦੇ ਸੀਟੀਆਂ।
ਕੁੱਕਰ ਖੋਲਣ ਨੂੰ ਦਸ ਬੰਦੇ ਬੁਲਾ ਲਓ।
ਅੱਧੇ ਘੰਟੇ ਸਬਜ਼ੀ ਲਾ ਲਈ ਤੁਸੀਂ, ਅੱਧਾ ਘੰਟਾ ਹੋਇਆ ਜੀ ਸਬਜ਼ੀ ਨੂੰ।
ਹੈਂ ਤੇ ਤੇਰੀ ਕੀ ਸਲਾਹ, ਘੰਟਾ ਰੱਖੀ ਹੈ?
ਦੋ ਘੰਟੇ ਰੱਖ ਲੋ।
ਹੈਂ
ਦੋ ਘੰਟੇ ਰੱਖੋ, ਜਿਹੜਾ ਵੱਧ ਪਾਣੀ ਪਾਇਆ ਉਹ ਸੁਕਾਣਾ ਵੀ।
ਖੋਲੋ ਹੀ ਨਾ, ਕੋਈ ਹੁੰਦਾ ਹੀ ਸਾਡੇ ਕੋਲ ਭਾਂਡਾ ਨਹੀਂ ਵੇਖਿਆ।
ਹੈਂ
ਸਾਡੇ ਕੋਲ ਹੁੰਦਾ ਸੀ ਸਬਜ਼ੀ ਲੰਗਰ ਦਾ ਤੇ ਕੁੱਕਰ ਹੀ ਨਹੀਂ ਖੋਲਿਆ ਤੇ।
ਹਾਂ ਵਿੱਚ ਗਗਨ ਨੇ ਸੀਟੀਆਂ ਲਵਾਤੀਆਂ, ਸੁਣਨਾ ਕੀ ਨਹੀਂ ਆ। ਇੱਕ ਨਾਈਟ ਸੂਟ ਮੈਨੂੰ ਵੀ ਦੇ ਦਿਓ ਹਾਂ ਗਰੀਬਣੀ ਨੂੰ, ਦੋਨੇ ਪਾਈ ਫਿਰਦੀਆਂ ਜੇ।
ਅਸੀਂ ਮਿਰਚ ਵਾਲੀ ਪੰਡ ਲਿਆਂਦੀ ਹੈ।
ਲੈ
ਵੱਟ ਜੂਸ ਇਹ ਗਰੀਬਣੀ, ਜੇ ਗਰੀਬ ਏਦਾਂ ਨਹੀਂ ਹੁੰਦੇ, ਸਾਰੀ ਦੁਨੀਆ ਗਰੀਬ ਹੋਵੇ ਫਿਰ ਤੇ।
ਹਾਂ ਨਾ ਇੱਕ ਜਿਹੜਾ ਹਰਾ ਜਿਹਾ ਉਹ ਤੁਸੀਂ ਤਾਂ ਸ਼ਦੈਣਾ ਹੀ ਲੱਗਦੀ, ਅਮਨ ਤਾਂ ਸ਼ਦੈਣ ਹੀ ਲੱਗਦੀ, ਮੈਨੂੰ ਦੇ ਛੱਡੋ ਉਹ ਉਹ ਨੀਲਾ ਜਿਹਾ ਹਰਾ ਜਿਹਾ।
ਜਿਹੜਾ ਵਾਲਾ
ਉਹ ਨਜ਼ਾਰੇ ਬੜੇ ਆ ਤੇ ਖੁੱਲੇ ਡੁੱਲੇ ਭੱਜਦਾ ਫਿਰਦਾ ਬੰਦਾ ਉਹਦੇ ਤੇ।
ਤੇ ਮੈਂ ਵੀ ਫਿਰ ਪਾ ਲਾਂਗੀ, ਨਜ਼ਾਰੇ ਲੈ ਲਾਂਗੀ, ਮੈਨੂੰ ਕੀ ਨਜ਼ਾਰੇ ਦੰਦੀਆਂ ਵੱਢਦੇ ਨੂੰ। ਮੈਂ ਕਿਹਾ ਤੂੰ ਤੇ ਸੀਟੀਆਂ ਵਾਰ-ਵਾਰ ਕੇ ਕੈਮਰੇ 'ਚ ਕੋਈ ਸੁਣਨੀ ਨਹੀਂ ਦੇ ਰਹੀ। ਜਿਵੇਂ ਦੀ ਹੈਗੀ ਪਾਣੀ ਬੱਤੀ 'ਚ ਪਾ ਦੇ ਸਾਨੂੰ ਤਾਂ ਥਾਲੀ 'ਚ।
ਨਹੀਂ, ਇੰਨਾ ਨਹੀਂ ਹੋਣਾ ਪਾਣੀ।
ਤੂੰ ਪਾਣੀ ਪਵਾਇਆ ਗਗਨ।
ਨਹੀਂ, ਠੀਕ ਹੋਣਾ, ਆਲੂ ਵੀ ਨੇ।
ਹਾਂਜੀ ਹਾਂਜੀ ਧੋ ਦੋ ਸਕੂਟਰੀ ਬਾਹਰ ਬਾਹਰ ਕੱਢ ਲਾ ਉਹਨੂੰ, ਨੀਤ ਵੀਰੇ ਨੂੰ ਕਹਿ ਦੋ ਬਾਹਰ ਕੱਢ ਦੋ, ਕਹਿੰਦਾ ਤੁਹਾਡੀ ਸਕੂਟਰੀ ਧੋ ਦਾ।
ਗਿੱਲੀ ਕਰਕੇ ਬੋਰੀ ਪਾ ਲਓ।
ਜਿਹੜੇ ਹਿਸਾਬ ਨਾਲ ਗਰਮੀ ਢਿੱਡ ਭਰ ਦੇਣਾ ਬੰਦਾ ਇਹ।
ਹਾਂ, ਇਹ ਤਾਂ ਅਸੀਂ ਠੰਡੇ ਹੋਏ ਚੱਲੇ ਆ।
ਇੱਕ ਬੋਰੀ ਉੱਤੇ ਲੈ ਲਓ ਬਿਜਲੀ ਕਰਦੇ ਤੇ ਇੱਕ ਥੱਲੇ।
ਚੱਲ ਤੂੰ ਚੱਲ, ਤੇਰੇ ਪਿੱਛੇ ਆਈ ਹੁੰਦੀ ਆ।
ਤੂੰ ਕੀ ਕਰਨ ਆਉਣਾ ਮੇਰੇ ਪਿੱਛੇ?
ਅਸੀਂ ਹੋਰ ਤੇ ਕਿਤੇ ਜਾਣਾ, ਜੁੱਤੀਆਂ ਆਪਸ ਚ ਹੀ ਬਣਾਈ ਜਾਓ।
ਤੁਹਾਡੇ ਤਾਂ ਤੇਰੇ ਪੈਣ ਨੂੰ ਵੀ ਜਗ੍ਹਾ ਹੈ ਨਹੀਂ। ਲਿਆ ਮੈਂ ਤਾਂ ਗਗਨ ਬਣ ਗਈ ਕਿ ਨਹੀਂ ਦੇ?
ਉਹ ਕਹਿੰਦੇ ਵਿਆਹ ਤੇ ਲੜਾਈ ਜਿੰਨੀ ਮਰਜ਼ੀ ਤੇ ਲੱਸੀ ਜਿੰਨੀ ਮਰਜ਼ੀ ਬਣਾ ਲਾ।
ਹਾਂ, ਉਹ ਆਪਣੀ ਮਰਜ਼ੀ ਏ।
ਹਾਂ, ਉਹ ਆਪਣੀ ਮਰਜ਼ੀ ਹੈ।
ਲੱਸੀ 'ਚ ਪਾਣੀ ਪਾਈ ਜਾ, ਲੜਾਈ ਨੂੰ ਬੋਲੀ ਜਾਓ।
ਨਹੀਂ ਤੇ ਮੇਰੇ ਨਾਲ ਛਿੱਟਾ ਪਾ ਦੀ ਕਿਤੇ ਲੱਲਣੇ।
ਹੂੰ, ਕਹਿੰਦੀ ਮੈਂ ਆਲੂ ਵਿੱਚ ਵਿੱਚ ਕਰ ਲਾਂ।
ਪੀਤੀ ਪੀਤੀ
ਵਿਧੀ ਵਿੱਚ ਡਾਇਲੋਗ ਵਾਲੀ ਮੰਮੀ ਦੇ ਮੈਂ।
ਪੀਤੀ। ਉਹ ਨਾ ਮੰਮੀ ਆ, ਇੱਕ ਮੰਮੀ ਝਾੜੂ ਲਾ ਰਹੀ ਪਾਣੀ ਵਿਹੜਾ ਤੇ ਦੂਜੀ ਨੂੰ ਕਿਹਾ ਪਾਣੀ ਪਾ ਦੇ, ਤੇ ਉਹ ਉਹੀ ਔਖੀ ਹੋਈ ਜਾ ਰਹੀ ਸੀ ਉਧਰ ਪੇਕਿਆਂ ਵਾਲੀ।
ਯਾਰ ਉਹ ਟੋਟਲੀ ਪਾਣੀ ਵੇਸਟ ਕਰਦੇ, ਇੱਕ ਬੱਚੇ ਵੀ ਪੂਲ ਵਾਲਾ ਤੇ ਆ ਵਿਹੜੇ ਚ ਤੌਂਕ ਵਾਲਾ ਭੜਾਸ ਹੋਰ ਉੱਠਦੀ, ਵਿਹੜਾ ਠੰਡਾ ਥੋੜੀ ਹੁੰਦਾ ਏ।
ਚੱਲ ਕੋਈ ਨਹੀਂ, ਠੰਡਾ ਕਰਨ ਦੇ ਉਹਨਾਂ ਨੂੰ, ਕੋਈ ਨਹੀਂ ਗੱਲ ਨਹੀਂ।
ਹੈਂ?
ਐ
ਨਹੀਂ, ਠੰਡਾ ਤੇ ਕਰਨ, ਪਰ ਭੜਾਸ ਉੱਠਦੀ ਬਹੁਤ।
ਵਿਹੜਾ ਭਾਵੇਂ ਨਾ ਠੰਡਾ ਹੋਵੇ, ਪਰ ਉਹਨਾਂ ਦੀ ਆਦਤ ਠੰਡਾ ਹੁੰਦੀ ਨਾ ਵੀ ਅਸੀਂ ਪਾਣੀ ਨਹੀਂ ਦਿੰਦੇ।
ਨਹੀਂ ਯਾਰ, ਮੇਰੀ ਗੱਲ ਸੁਣ, ਚੁਤਾਲੀ ਡਿਗਰੀ ਟੈਂਪਰੇਚਰ ਹੋਇਆ, ਪਾਣੀ ਵੀ ਬਚਾਓ ਤੇ ਦਰਖਤ ਵੀ ਲਾਓ। ਕਿਉਂ ਨਹੀਂ ਦੁਨੀਆ ਸੁਧਰਦੀ?
ਲਓ ਜੀ,
ਪਹਿਲਾਂ ਤਾਂ ਆਪਣਾ ਘਰ ਸੁਧਾਰ ਜਾ ਕੇ ਜਾ, ਤੈਨੂੰ ਤੇਰੇ ਨਾਲ ਨਾਲ ਤੇਰੇ ਜੁੰਡੇ ਪੱਟ ਦੇ ਦੋਨਾਂ ਜਣੀਆਂ ਨੇ।
ਹਾਂ, ਉਹਨਾਂ ਨੂੰ ਕਹਿੰਨੀ ਆ ਤੇ ਮੈਨੂੰ ਖਾਣ ਪੈਂਦੀਆਂ ਉਹ ਦੋਨੇ ਅੱਗੋਂ।
ਹਾਂ, ਇੱਕ ਨੇ ਨਵੇਂ ਦੰਦ ਲਵਾਏ, ਇੱਕ ਨੇ ਨਵੀਂ ਐਨਕਾਂ, ਤੈਨੂੰ ਤਾਂ ਮਰਦੋਲ ਦੇਣਾ ਫੜ ਕੇ ਉਹਨਾਂ ਨੇ।
ਤੈਨੂੰ ਗੱਲ ਨਹੀਂ ਕਰਨ ਦੇਣੀ ਉਹਨਾਂ ਨੇ।
ਚਲੋ ਅਸੀਂ ਪੁਰਤਗਾਲ ਤੁਰ ਜਾਣਾ ਕਰਨਾ ਕੀ।
ਹਾਂ,
ਤੂੰ ਇੱਥੇ ਨਾ ਆਈ ਤੇ ਪੈਰ ਨੂੰ ਥਾਂ ਨਹੀਂ ਹੈਗਾ।
ਅਸੀਂ ਉੱਥੇ ਬੀਚ ਤੇ ਬੀਚ ਤੇ ਤਰੇਕਾਂ ਲਾ ਲੈਣੀਆਂ।
ਮੇਰਾ ਫੋਨ ਆਉਂਦਾ ਵਾ।
ਤੂੰ ਤਾਂ ਜਾ ਭੱਜ ਕੇ ਲੈ ਪਹਿਲਵਾਨ ਜਾ ਦੇ।
ਵਾਹ ਕੁਮਾਰ,
ਕਿਹਦਾ ਫੋਨ ਆ ਗਿਆ?
ਅਮਰਤ ਘੁੰਮਣ ਦਾ
ਅਮਰਤ ਘੁੰਮਦਾ ਆ, ਕਿਹੜੇ ਟਾਈਮ ਫੋਨ ਆ ਗਿਆ?
ਟੁੱਟੇ ਦੇ ਫੋਨ ਤੇ ਫੋਨ ਕਰਨ ਦਾ ਐਡਾ ਵੱਡਾ ਬੰਦਾ। ਹਾਂ ਪੁੱਤਰ, ਤੇਰਾ ਮੂੰਹ ਕਿੱਦਾਂ ਦਾ ਹੋਇਆ?
ਉਧਰ ਕੈਨੇਡਾ ਤੋਂ ਆਇਆ।
ਪੁੱਛੀ ਜਾ ਉਹਨੂੰ, ਬੋਲਣ ਦਾ ਮੌਕਾ ਦੇ।
ਮੰਮੀ ਦੀ ਮੰਮੀ ਦੀਆਂ ਨਕਲਾਂ ਲਾ ਰਹੀ ਮੰਮੀ ਦੀਆਂ।
ਤੈਨੂੰ ਬੋਲਣ ਦਾ ਮੌਕਾ ਨੀ ਦੇਣਾ। ਪੁੱਤਰ, ਮੱਥੇ ਤੇ ਕੀ ਹੋਇਆ?
ਕਾਲਾ ਹੋ ਗਿਆ।
ਉਦਾਸ ਲੱਗਣ ਡਿਆ ਏ, ਉਦਾਸ ਲੱਗਣ ਡਿਆ।
ਚਾਹ ਪੀਤੀ ਹੈ? ਚਾਹ ਪੀਤੀ ਹੈ ਪੁੱਤਰ? ਕੀ ਟਾਈਮ? ਨਹੀਂ, ਉਹਦਾ ਜਵਾਬ ਵੀ ਨੀ ਦੇਣਾ ਅੱਗੋਂ। ਪੁੱਤਰ, ਚਾਹ ਪੀਤੀ ਹੈ? ਕੀ ਟਾਈਮ ਹੋ ਗਿਆ? ਤੇਰੇ ਮੱਥੇ ਤੇ ਕੀ ਹੋਇਆ ਹੈ?
ਦਸ ਦਸ ਵਾਰੀ ਤੇਰਾ ਜਿਹੜਾ ਕਹਿ ਦਿੰਦੀ, ਅੱਛਾ ਤੇਰਾ ਦਿਨ ਚੜ ਗਿਆ ਹੋਣਾ, ਸਾਡੇ ਰਾਤ ਕਹਿੰਦੀ ਤੈਨੂੰ ਇਹ ਨਹੀਂ ਪਤਾ ਲੱਗਿਆ ਅਜੇ ਤੱਕ।
ਤੂੰ ਪੁੱਤਰ ਫੋਨ ਹੀ ਨਹੀਂ ਕੀਤਾ ਸਵੇਰ ਦਾ।
ਇਹ ਸਾਡੀ ਮੰਮੀ ਦੀਆਂ ਨਕਲਾਂ ਲੱਥ ਰਹੀਆਂ।
ਮੈਂ ਸਵੇਰ ਦੀ ਪੁੱਤ ਤੇਰਾ ਫੋਨ ਡੀਕਦੀ ਆ।
ਇਹ ਤੂੰ ਤੇਜ਼ ਬੋਲਣ ਦੀ, ਮੰਮੀ ਹੌਲੀ ਬੋਲਦੀ ਹੁੰਦੀ।
ਰਾਤ ਨੂੰ ਕਹਿੰਦਾ ਮੰਮੀ ਮੇਰੀ ਤਾਂ ਸੁਣ ਲਓ। ਆ ਚੰਗਾ ਪੁੱਤ, ਤੂੰ ਸੁਣਾ।
ਫੇਰ ਟਿਕਦਾ। ਲਓ ਜੀ, ਇੱਧਰ ਬਣ ਹੋ ਗਈ ਗੱਲ।
ਫੇਰ ਕੀ ਹੋ ਗਿਆ ਏ? ਤੂੰ ਮੂੰਹ ਮਾਰ ਕੇ ਗੱਲ ਕਰਨੀ, ਜੇ ਮੈਂ ਨਾ ਤੇ ਤੈਨੂੰ ਲੈ ਕੇ ਨਹੀਂ ਆਉਣਾ ਕਿਸੇ ਨੇ।
ਆ ਵੇ ਲਓ, ਜਾ ਨੀ ਕੰਮ ਕਰ, ਮੈਂ ਤੇ ਹੈਗੀ ਹਾਂ।
ਮੇਰੇ ਤੇ ਲੈ, ਮੇਰੇ ਤੇ ਕਰਮ ਹੀ ਮੈਂ ਆ ਗਈ।
ਤੂੰ ਤੇ ਗੱਲ ਹੀ ਨਹੀਂ ਗਾਉਣੀ ਕੋਈ।
ਕਿਉਂ ਨਹੀਂ ਗੱਲ ਗੋਲੀ?
ਹਾਂ, ਉਹ ਤੇ ਮੈਂ ਵਿੱਚ ਪੈ ਕੇ ਤੇ ਗੱਲ ਸਿਰੇ ਚੜਾਈ ਤੇ ਚਲੋ।
ਉਹ ਤੇ ਤੇਰੇ ਕਰਮ ਹੀ ਮੈਂ ਆ ਗਈ।
ਹਮ, ਮੁੜ ਕੇ ਆ ਕਹਿੰਦਾ ਕਰੋ ਸਾਡਾ ਜ਼ੋਰ ਲਾ ਕੇ ਰਿਸ਼ਤੇ ਕਰਾਉਣ ਨੂੰ।
ਹਾਂ, ਤੂੰ ਥੋੜੀ ਜਿਹੀ ਹੈਂ
ਉਹ ਆਜੂ ਘਰੇ ਲਾਮਾ ਦੇਣ ਮਣਾ ਹੈ ਵੀ ਇਹੋ ਜੀ ਆ, ਤੈਨੂੰ ਪਤਾ ਤਾਂ ਹੈਗਾ ਉਹ।
ਅੱਛਾ ਜੀ, ਉਹਦੇ ਸਾਹਮਣੇ ਕਰੋ ਉਹਦੇ ਬੁੱਲੇ ਲੁੱਟ ਮਹਿਕਮੇ ਹੁਣੇ ਰੋਣ।
ਚਾਰ ਲਿਆ ਮਾਸਾ ਤੇ ਪਾਣੀ ਲਿਆ।
ਅੱਜ ਦੋ ਦਿਨ ਕਿੱਥੇ ਜਾਈਏ, ਛੁੱਟੀਆਂ ਪੈ ਗਈਆਂ। ਮੈਂ ਗੁਆਂਢੀਆਂ ਘਰੇ ਬੈਗ ਬੁੱਕ ਲਿਆ ਕੇ ਤੁਰ ਜਾ ਦੋ ਦਿਨ ਜਾ।
ਉਹ ਸੱਚ ਆਪਣੀ ਅ, ਪਟਿਆਲੇ ਚਲੋ, ਜਸ ਦੀ ਮੰਮਾ ਕਹਿ ਰਹੀ ਸੀ, ਕਹਿੰਦੀ ਆ ਜਾਓ ਉੱਥੇ ਚਾਰ ਦਿਨ।
ਉਹ ਹਰਮੀਤ ਸਾਹਿਬ ਸੁਖਨ ਜੀ ਦਾ ਫੋਨ ਆ ਗਿਆ ਇੱਕ ਦਿਨ ਮੇਰੇ ਕੋਲ ਆਓ ਕਹਿੰਦੇ।
ਹਾਂ, ਦੋ ਦਿਨ ਉੱਥੇ ਤੇ ਦੋ ਦਿਨ ਸੁਖਨਜੀਤ ਦੀ, ਉਹਦੇ ਆਪਣੀਆਂ ਛੁੱਟੀਆਂ ਲੰਘ ਜਾਣੀਆਂ ਨੇ।
ਆਹੋ, ਜਦੋਂ ਅਗਲਾ ਅਗਲੇ ਨੇ ਕਿਹਾ ਫੇਰ ਤੁਹਾਡੀ ਚੀਕ ਵੱਜ ਜਾਣੀ।
ਨਹੀਂ, ਕੋਈ ਗੱਲ ਨਹੀਂ, ਆ ਜੇ ਅਗਲੇ ਵੀ। ਇੱਥੇ- ਅਸੀਂ ਤਾਂ ਪਿੰਡ ਚ ਰਹਿੰਦੇ, ਸ਼ਹਿਰ ਚ ਜਾਣਾ ਛੁੱਟੀਆਂ ਕੱਟਣ। ਚਲੋ ਚਲੋ, ਆ ਜਾਓ। ਗਗਨ ਲਿਆ ਮਾਸਾ।
ਸ਼ਹਿਰ ਵਾਲੇ ਪਿੰਡ ਜਾਣਾ ਮੰਗਦੇ ਆ ਤੇ ਪਿੰਡ ਵਾਲੇ ਸ਼ਹਿਰ ਜਾਣਾ ਮੰਗਦੇ ਆ, ਕੀ ਕਰੀਏ?
ਹਾਂ ਹਾਂ, ਲਓ ਜੀ, ਸਬਜ਼ੀ ਪਾ ਲਈ ਆਪਾਂ ਨੇ ਢੋਲੀ 'ਚ।
ਦਿਖਾ ਕਿੰਨੀ ਕੁ ਪਾਈ ਆ।
ਉਹ ਜਾ ਦਫਾ ਹੋ, ਸਿਰ 'ਚ ਹੀ ਪਾ ਦੇਣੀ ਗਰਮ। ਮੈਂ ਦੇਖੀ ਗਗਨ ਕਿੱਡੀ।
ਦਿਖਾ ਥੱਲੇ ਕਰ, ਉਹ ਜਿਹੜੇ ਲੰਗਰ ਦੇ ਦਿਖਾ ਕਿੰਨੀ ਕੁ ਪਾਈ ਦਾ ਇਹਨਾਂ ਨੂੰ।
ਪਾ ਦੇ ਪਾ ਦੇ ਸਿਰ ਚ।
ਬਸ ਅਸੀਂ ਅਵਤਾਰ ਨਹੀਂ ਪਾਈ ਸਬਜ਼ੀ ਦੇ ਲੋ ਕਿੱਡੀਆਂ ਖਰਾਬ ਹੈ ਕੋਈ।
ਪੁੱਠੇ ਪਾਸੇ ਪਾ ਚਾਚ ਕਹਿੰਦੇ ਪੁੱਠੇ ਪਾਸੇ ਪਾ ਲਓ।
ਹੋਰ ਆ ਫੜਾ ਝੋਲਾ ਤੁਹਾਡਾ।
ਇਹ ਵੀ ਐਡ ਕਰਦੇ ਜਾਣਾ ਰਾਤ।
ਇਹ ਵੀ ਚੈੱਕ ਕਰ ਕਿ ਕੀ ਕੀ ਪਾ ਕੇ ਲੈ ਕੇ ਚੱਲੀ ਹੈ।
ਆ ਲਿਖੋ ਹੀ।
ਹਮ, ਇਹ ਮੇਰੀ ਦਵਾਈ ਲੈ ਕੇ ਚੱਲੀ ਹਾਂ। ਇਹ ਸਾਡਾ ਚਾਰ ਆ।
ਆ ਚਾਰ
ਤੇ ਆਹ ਇਹ ਚੌਪਿੰਗ ਬੋਰਡ ਸਾਡਾ।
ਇਹ ਤੁਹਾਡਾ ਹੈ।
ਹਾਂ, ਸਾਡਾ ਹੈ ਇਹ, ਇਹਦੇ ਭੁਲੇਖੇ ਚ ਨਹੀਂ ਆਈ।
ਗਗਨ ਸਾਡੇ ਜੋਗਾ ਤੇ ਥਾਂ
ਰੱਖਣਾ ਕਿੱਥੇ ਥਾਂ ਤੇ
ਥਾਂ ਤੇ ਨਹੀਂ। ਕੌਣ ਹੈ? ਚੱਕੀ ਨਾ ਕਰ ਜਾ।
ਹਾਂ।
ਦੇਖ ਦੇਖ ਰਿਹਾ।
ਚੱਕ ਕਰ ਸਾਡੀ ਨਾਨੀ ਵਿਹਲੀ ਨਹੀਂ ਹੈਗੀ ਕਹਦੇ। ਚੱਕ ਕੇ ਨਾਨੀ ਸਾਡੀ ਵਿਹਲੀ, ਨਾਨੀ ਨੇ ਲੱਖਾਂ ਦਾ ਆਪਰੇਸ਼ਨ ਕਰਾਇਆ। ਕਹਿੰਦਾ ਕੰਪਨੀ ਵਾਲਾ ਦਾ ਫੋਨ ਆਇਆ, ਮੈਂ ਉਹਨਾਂ ਨੂੰ ਕਹਿ ਰਿਹਾ ਚੱਕ ਕੇ ਨਾਨੀ ਸਾਡੀ ਵਿਹਲੀ ਨਹੀਂ ਹੈਗੀ।
ਕੀ ਕਿ ਨਾਨੀ ਸਾਡੀ ਨਾ ਵਿਹੜਾ ਤੋਰੀ ਬਾਹਰ ਬੇਟਾ ਮੈਂ ਕੰਮ ਕਰਦੀ ਆ ਨਾਨੀਆਂ।
ਨਾਨੀਆਂ ਦਾਦੀਆਂ।
ਤੇ ਰਾਤ ਨੂੰ ਪੈਣਗੀਆਂ ਜੇ ਅਸੀਂ ਨਹੀਂ ਸੁੱਤੇ ਤਾਂ ਤੁਸੀਂ ਵੀ ਨਹੀਂ ਸੌਣਾ।
ਹੂੰ।
ਲੈ ਦਮਨ, ਚੁੰਨੀ ਲਵੇੜ ਲਾ। ਐਨਕਾਂ ਦੀ ਤਾਂ ਲੋੜ ਨਹੀਂ, ਰਾਤ ਪੈ ਗਈ ਹੁਣ ਹਨਾ।
ਹੂੰ।
ਉਹ ਤੋਂ ਪੁਲ ਜੇ ਤੋਂ ਲੰਘਿਆ ਨਾ ਭਾਈ ਮਿੱਟੀ ਵਾਲਾ ਨਹੀਂ।
ਉਹ ਦਮੂ ਲਿਆਈ ਚਲਾ ਕੇ ਵਿਚਾਰੀ।
ਬੋਲੋ ਤੁਮ।
ਬੋਲੋ।
ਹਾਂਜੀ, ਨਹੀਂ ਮੰਮੀ ਸਾਡੀ ਬਾਹਰ ਤੋਂ ਆਉਂਦੀ ਵਿਹੜਾ ਜੀ। ਹਾਂਜੀ ਹਾਂ, ਵੇਖ ਕੱਟਤਾ ਨਾ ਇੱਕ ਵਾਰ।
ਫੋਨ ਆਇਆ ਜੀ, ਜਿਹੜੇ ਕਹਿੰਦੇ ਜੀ ਮੈਂ ਤੁਹਾਡਾ ਆਪਣਾ ਅਹ, ਵੋਟਾਂ ਵਾਲੇ ਜਿਹੜੇ ਆ ਰਹੇ ਇਲੈਕਸ਼ਨ।
ਅਸੀਂ ਕੱਲ ਰਾਤ ਨੂੰ ਜਾਣਾ।
ਰਾਤ ਹੋ ਗਈ ਸੋਹਣਿਆ, ਚੱਲੇ ਅਸੀਂ।
ਕਿੱਥੇ? ਸ਼ਾਮ
ਰਾਤ ਚ ਗੋਡੇ ਰਹਿ ਗਏ।
ਬਾਏ, ਲਵ you.
ਸ਼ਾਮ ਰਹਿ ਗਈ ਹੈ, ਸ਼ਾਮ ਹੈ।
ਨੀਤ ਪੁੱਤਰੀ, ਪਰਮੀਤ ਪੁੱਤਰੀ, ਬਾਏ।
ਪਰਨੀਤ ਬਾਹਰ ਆ ਜਾਓ ਪੁੱਤਰ।
ਉਹ ਪਰਸ, ਮੇਰਾ ਪਰਸ ਫੜਾ, ਮੇਰਾ ਪਰਸ।
ਜਾ ਰਹੇ ਹੋ?
ਯੈਸ ਬੇਬੀ, ਹਮ ਜਾ ਰਹੇ हैं, ਸੁਬਹ ਦਮਨ ਟਿਊਸ਼ਨ ਜਾਏਗਾ।
ਪੱਗ ਟੇਢੀ ਬੰਨੀ ਹੈ।
ਹੋ ਗਈ, ਹੋ ਗਈ।
ਟੇਢੀ ਪੱਗ ਵਾਲਿਆ, ਟੇਢੀ ਪੱਗ ਵਾਲਿਆ। ਮੰਜੇ ਤੋਂ ਬੜਾ ਦੂਰ ਬੈਠ ਗਏ ਮੈਂ। ਹੂੰ
ਪੈਣਗੇ ਕੂਲਰ ਉੱਠ ਮੈਂ ਮੰਜਿਆਂ ਤੇ ਪਏਗਾ।
ਉਹਨਾਂ ਨੇ ਕਿਹੜਾ ਕਹਿਣਾ ਵੀ ਰਹਿ ਰਹਿ ਦਾ ਟਾਈਮ ਹੈ,
ਉਹ ਦੋਨੋਂ ਲੰਮੇ ਪੈ ਜਾਣਾ। ਅਰੇ ਸੱਚ ਦੀਆਂ ਚੱਲੀਆਂ ਵੀ ਉਹ ਪਾਈ ਤੇ ਮੈਂ ਵੀ ਪੈਣਾ।
ਪਾਣੀ ਉਰੇ ਨਾ ਆਪਾਂ ਗਿੱਲੇ ਹੋ ਹੋ ਜਾਣਾ ਜਿਵੇਂ ਆਏ ਆ। ਅਸੀਂ ਬੋਤਲ ਰਾਤ ਨੂੰ ਆਉਂਦੇ ਹੋਏ ਸਿਰ ਤੇ ਪਾ ਲਿਆ ਕਰੀਏ ਤੇ ਚੱਲ
ਤੁਹਾਨੂੰ ਕਿਹਾ ਤਾਂ ਹੈਗਾ ਬੋਰੀ ਇੱਕ ਗਿੱਲੀ ਕਰਕੇ ਤੇ ਉੱਤੇ ਬੰਨ ਲਓ ਤੇ ਇੱਕ ਥੱਲੇ ਰੱਖ ਲਓ।
ਆ ਮੈਟ।
ਮੈਨੂੰ ਆ ਨਹੀਂ ਕਿੱਥੋਂ ਬੋਲਦੇ ਨੇ।
ਬੋਲਣੀਆਂ ਫਿਰ ਆਉਂਦੀਆਂ ਨੇ, ਫਿਰ ਤੈਨੂੰ ਤਾਂ ਬੋਲਦੀ।
ਪਾਣੀ ਵਿੱਚ ਹੀ ਹੋ ਜਾਂਦਾ।
ਹਾਂ, ਵਿੱਚ ਸਾਰੇ ਕਾਗਜ਼ ਗਿੱਲੇ ਕਰਕੇ ਡਿੱਗੀ ਵਿੱਚ ਤਾਂ ਨਹੀਂ ਹੁੰਦੀ।
ਹਾਏ ਹਾਏ, ਦੇਖਿਓ ਢੱਕਣ ਨਾ ਖੁੱਲ ਜੇ ਕਿਤੇ ਹੋਰ।
ਛੋਲੇ ਛੋਲੇ ਡਿੱਗੀ ਚ ਪਏ ਹੋਣ। ਛੋਲੇ ਡਿੱਗੀ ਚ ਹੀ ਰਹਿ ਜਾਣ। ਇਹ ਤਾਂ ਪਿੱਛੇ ਦਮੂ
ਚੱਲ ਚੱਲ।
ਕਿਹਦਾ ਫੋਨ ਆ ਗਿਆ?
ਦਮਨ ਨੂੰ ਬੁਲਾ।
ਅੰਮਾ, ਮੈਂ ਸਟਾਰਟ ਕਰੂੰਗਾ।
ਸਟਾਰਟ ਨਹੀਂ ਕਰਨੀ। ਪਾਪਾ ਦੀ ਸਕੂਟਰੀ ਇਹ ਅੱਧ ਟੁੱਟੀ ਜੀ, ਇਹ ਖਰਾਬ ਹੋਈ ਹੋਈ ਹੈ। ਉਹ ਪਾਣੀ ਪਾਤਾ, ਉਹ ਕਰ ਗਈ ਕੰਮ।
ਚਲੋ।
ਤੁਸੀਂ ਕਿਉਂ ਇਹਨੂੰ ਆਖਿਆ ਸੀ ਪਾਣੀ ਪਾ?
ਫਤਿਹ।
ਉਹ ਮਰੋ ਕਿਤੇ, ਫੜ ਆਹ ਡਿੱਗੀ ਫੜ।
ਚਲੋ।
ਸ਼ੁਕਰ ਕਰਕੇ ਮੈਂ
ਆਈ ਗਰਮ ਆ ਉੱਤੋਂ ਫੜ।
ਸ਼ੁਕਰ ਕਰਕੇ ਜਾ ਤਾਂ ਨਹੀਂ ਰਹੀ ਨਾ।
ਪਰ ਆਹ ਜਾ ਨਹੀਂ
ਅਰੇ
ਤੇਰੇ ਬਹਾਨੇ ਬਹਾਨੇ ਵੇਖ, ਉਹਨੇ ਤੁਹਾਡੀ ਚਿੱਠੀ ਚੁੱਕ ਕੇ ਲੈ ਜਾ।
ਰਹੇ, ਜਾਣਾ ਤੇ ਅਸੀਂ ਹੈਗਾ ਹੀ ਆ।
ਮੈਂ ਪਾਣੀ ਵਿੱਚ ਮੈਂ ਪਾਣੀ ਪਾਣੀ
ਨਾ ਦੇ ਰੇਸ, ਪਤਾ ਨਹੀਂ ਕੀ ਹੋ ਗਿਆ ਯਾਰ,
ਚਲੋ,
ਸੋਰੀ ਦਾ ਲੱਗਦਾ ਕੁਛ।
ਪਾਣੀ ਕਿਉਂ ਆਖਿਆ ਸੀ ਇਹਨੂੰ? ਮੈਨੂੰ ਕੀ ਪਤਾ ਸੀ ਉਦੋਂ ਸੁੱਟੀ ਲਿਆ।
ਇਹਨੂੰ ਹੋਰ ਕਹੋ ਵੀ ਇਹਨੂੰ ਸਕੂਟਰੀ ਧੋਵੇ।
ਹਾਂ, ਹੋਰ ਕਹੋ ਕਹੋ ਮੈਂ ਹੋਰ ਇੱਕ ਵਾਰੀ ਹੋਰ ਕਹੋ।
ਛੱਡ ਦੇ
ਵਿਚਾਰਾ ਸੋਚਿਆ ਕਿ ਲੈ ਜਾਣਾ।
ਛੱਡ ਦੇ, ਨਹੀਂ ਛੱਡ ਦੇ।
ਆਵਾਜ਼ ਵੀ ਆ ਰਹੀ ਹੈ ਨਾ ਇਹ 'ਚ ਕੋਈ।
ਆਵਾਜ਼ ਆ ਰਹੀ ਯਾਰ। ਇਹ
ਪਾਪੇ ਦੀ ਸਕੂਟਰੀ ਆ, ਪਾਪਾ ਨੂੰ ਠੋਕ ਦੇ ਹੁਣ। ਤੇ ਹੁਣ ਕੀ ਕਰੀਏ? ਇਹਨੂੰ ਉਲਟਾ ਪਲਟਾਓ, ਪਾਣੀ ਨਿਕਲੂਗਾ ਇੱਥੋਂ। ਇਹਨੂੰ ਉਲਟਾ ਪਲਟਾਓ।
ਹੋ ਗਈ, ਹੋ ਗਈ, ਛੇੜੀ ਨਾ, ਛੇੜੀ ਨਾ, ਦੋ ਮਿੰਟ। ਆਵਾਜ਼ ਕਿੱਥੋਂ ਆਉਂਦੀ ਪਈ? ਪੀ ਪੀ ਕੀ ਕੀ।
ਹੂੰ।
ਜੇ ਕਿਤੇ ਰਾਹ 'ਚ ਖੜ ਗਈ ਤਾਂ ਅਸੀਂ ਕਰਾਂਗੇ ਹੈ?
ਕੀ ਇੱਥੇ ਆ ਜਾ।
ਠੀਕ ਹੈ, ਇੱਥੇ ਹੀ ਆ ਜਾ, ਲਿਆ ਮੇਰਾ ਪੁੱਤ।
ਵੀ ਲੈ ਜਾਊ ਤੇ ਇਹ ਲੈ
ਮੈਂ ਵੀ ਚੱਲਾਂ।
ਹੂੰ
ਉਹ ਲੈ ਜਾਊ ਤੇਰੇ।
ਆ ਜਾ ਦਮਨ।
ਮੈਂ ਨਹੀਂ ਕਹਿਣਾ।
ਨਾ ਹਾਏ, ਆਵਾਜ਼ ਕਰੀ ਜਾ ਰਹੀ ਗਗਨ, ਸਕੂਟਰੀ ਤਾਂ ਰਾਹ 'ਚ ਹੀ ਖੜ ਜੇ। ਆ ਜਾ
ਰਾਸੀ ਮੈਂ ਜਾ ਰਹੀ
ਓਏ। ਬੜਾ ਖਰਾਬ ਹੈ ਇਹ ਤਾਂ, ਰਾਹ 'ਚ ਖਰਾਬ ਹੀ ਹੋਣਾ। ਸਕੂਟਰੀ ਖਰਾਬ ਕਰਤੀ, ਉਹ ਸਟਾਰਟ ਨਹੀਂ ਹੋਈ। ਉਹ ਹੁਣ ਅੰਦਰੋਂ ਇਹ ਆਵਾਜ਼ਾਂ ਕਰਨ ਦੀ ਟੀ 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 ਟੀ। ਮੈਂ ਕਿਤੇ ਰਾਹ 'ਚ ਖੜ ਗਈ, ਕਹਿੰਦਾ ਰਾਹ 'ਚ ਤਾਂ ਖਰਾਬ ਹੀ ਹੋਊਗੀ, ਉਰੇ ਆ ਜਾਓ।
ਇਹ ਚਾਹੁੰਦਾ ਹੀ ਵੀ ਖਰਾਬ ਹੋਵੇ, ਤੁਸੀਂ ਘਰੇ ਵਾਪਸ ਆ ਜਾਓ।
ਜਦੋਂ ਖਰਾਬ ਹੀ ਹੋ ਜੇ ਤੇ ਫਿਰ ਉਰੇ ਕੀ ਅੱਧ ਚ ਹੀ ਰਹਿਣਾ ਪੈਣਾ।
ਦਮਨ ਬੰਦ ਨਾ, ਮੈਂ ਕਿੱਕਾਂ ਮਾਰ ਜਾਣਾ ਨਾ ਬਣੇ।
ਤੂੰ ਵੀ ਲੈ ਤੂੰ ਵੀ ਲੈ, ਮੈਂ ਕੈਮਰਾ ਕੋਈ ਰਹਿ ਜਾਵੇ।
ਅੱਗੇ ਦੋ ਲੱਗੇ ਹੋਏ ਨੇ, ਤੀਜਾ ਕੀ ਲੈਣਾ?
ਇਹ ਬਾਕੀ ਫੈਮਿਲੀ ਡੋਲਰ ਨੇ ਜੀ, ਧਿਆਨ ਰੱਖੋ ਜੀ ਮੂੰਹ ਨਾਲ ਦੇਖ।
ਹੂੰ ਆ ਕੀ ਡਿੱਗੀ ਖਰਾਬ ਕਰਤੀ, ਡਿੱਗੀ ਸਾਰਾ ਕੁਝ ਹੀ ਖਰਾਬ ਕਰਤਾ।
ਹਾਂ, ਐਦਾਂ ਐਕਸ਼ਨ ਮਾਰੋ ਜੇਵਰਾਂ ਦੇ ਵਰਗੇ।
ਆ ਦੇਖੋ, ਆਵਾਜ਼ ਸੁਣੋ, ਆਵਾਜ਼।
ਸਾਡੇ ਸਾਡੇ ਨੇ ਪਾਣੀ ਦਿੱਤਾ।
ਫਤਿਹ, ਉਹ ਕੰਮ ਹੋ ਗਈ ਨਾ, ਕੰਮ ਹੋ ਗਿਆ ਨੇਕੀ ਦਰਿਆ ਤੇ ਦਾ ਉਹ ਪਾ, ਉਹ ਕੰਮ ਹੋ ਗਿਆ ਜੇ।
ਫਤਿਹ, ਭਲਾਈ ਦਾ ਜ਼ਮਾਨਾ ਨਹੀਂ ਹੈਗਾ।
ਚੱਪਲ ਮਾਰੀ ਜਾਂਦੀ ਆਪਣੇ ਵਿੱਚ।
ਓਏ ਨਾਨੀ ਦੇ ਬੋਲਣ ਨਹੀਂ ਕਹੀਦਾ। ਨੇਕੀ ਕਰੋ।
ਆਵਾਜ਼ ਸੁਣ ਰਹੀ ਹੈ?
ਉਹ ਪਾਣੀ ਪੈ ਗਿਆ ਪਲੱਗ 'ਚ।
ਜੇ ਉਹ ਨਾ ਹੋ ਜਾਏ ਕਿਤੇ। ਇਹਨੂੰ ਕਾਹਤੋਂ ਕਿਹਾ ਸੀ ਤੁਹਾਨੂੰ ਫਤਿਹ ਨੂੰ?
ਜੇ ਰਾਹ 'ਚ ਖੜ ਗਈ, ਸਾਡੇ ਕੋਲ ਪੈਸੇ ਵੀ ਹੈ ਨਹੀਂ।
ਫਤਿਹ ਨੂੰ ਨਾਲ ਲੈ ਚੰਗਾ ਲੱਗਦਾ।
ਨੰਗ।
ਕਿੱਥੇ ਦੇ ਯਾਰ, ਕਿੱਥੇ ਦੇ ਦੇ ਕਮਾਈ ਦੇ ਦੇ।
ਤੁਸੀਂ ਕਰੋ।
ਮੈਨੂੰ ਪਤਾ ਹੈ।
ਮੇਰੀ ਮਾਂ ਸਦਕੇ ਜਾਏ। ਓਏ, ਟਿਊਸ਼ਨ ਜਿੱਦਣ ਛੁੱਟੀਆਂ ਹੋ ਗਈਆਂ,
ਤੈਨੂੰ ਲੈ ਜਾਂਦੇ ਨਾ ਘਰੇ ਥਾਂ ਹੈ ਨਹੀਂ।
ਚਿਪਸ ਦੀ ਸਮੈਲ ਆਈ ਚਿਪਸ ਦੀ।
ਮੈਂ ਤੈਨੂੰ ਨਾਲ ਲੈ ਜਾਣਾ ਘਰੇ ਥਾਂ ਹੈ ਨਹੀਂ।
ਜਿੱਦਣ ਛੁੱਟੀਆਂ ਹੋਈਆਂ ਉਦੋਂ ਛੱਡ ਜਾ, ਠੀਕ ਹੈ?
ਨਹੀਂ, ਛੁੱਟੀਆਂ ਹੈਗੀਆਂ ਨੂੰ ਆਈ ਘਰੇ ਛੁੱਟੀਆਂ ਨਹੀਂ।
ਅਰੇ ਦਮੂ ਨੂੰ ਆ ਜਾਓ, ਮਰੋ ਗਰਮੀ ਚ ਉੱਥੇ
ਨਹੀਂ ਨਹੀਂ ਨਹੀਂ, ਸਾਡੇ ਵੀ ਤਾਂ ਹੈ ਨਹੀਂ। ਬਹਾਨਾ ਹੈ ਕਿਆ ਕੀ ਦਾ ਬਹਾਨਾ, ਸਾਡੇ ਘਰੇ ਥਾਂ ਹੈ ਨਹੀਂ।
ਹੈ।
ਉਹਦੇ ਹੁਣ ਬਾਤ ਰੱਖ ਲੈ ਟੈਟ।
ਮੰਮਾ, ਮੰਮਾ, ਏਦਾਂ ਕਰੋ।
ਲੈ ਦਮੂ, ਤੂੰ ਚਲਾਏਂਗਾ ਨਾ?
ਮੰਮਾ, ਮੰਮਾ, ਸਕੂਟਰੀ ਦੇ ਪਿੱਛੇ ਨਾ ਬੁਲਟ ਦਾ ਸਲੈਂਸਰ ਲਾ ਦਿਓ।
ਆ ਜਾ। ਹੈਂ?
ਬੁਲਟ ਦਾ ਬੁਲਟ ਦਾ ਸਲੈਂਸਰ ਲਾ ਦਿਓ।
ਆ ਲੈ ਮਨ, ਲੈ ਫੜ ਦਮਨ, ਚੱਲ ਛੇਤੀ ਕਰ, ਲੇਟ ਹੋ ਗਏ ਬਹੁਤ।
ਪਤਾ ਤੇਰਾ ਜੁੱਤਾ ਕਿੱਧਰ ਜਾ ਗਿਆ?
ਹੂੰ।
ਉਹ ਠੰਡ ਤੇ
ਮੈਂ ਤੇ ਉੱਥੇ ਤੇ ਸਕੂਟੀਆਂ ਆ ਗਏ, ਸਾਨੂੰ ਫੇਰ ਜਾਣਾ ਪਿਆ ਤੇ ਤੇ ਲਓ ਜੀ, ਪਿੰਡੋਂ ਆ ਗਏ ਅਸੀਂ ਵਾਪਸ।
ਇਹਦੀ ਕਿੰਨੀ ਕਿਸ਼ਤ ਹੈ?
ਆਉਂਦੇ ਆਉਂਦੇ ਥੋੜ੍ਹਾ ਜਿਹਾ ਸਾਨੂੰ ਹਨੇਰਾ ਹੋ ਗਿਆ ਸੀ, ਪੌਣੇ ਕੁ ਅੱਠ ਵਜੇ ਪਹੁੰਚੇ।
ਸੱਤ ਹਜ਼ਾਰ ਨੌ ਸੌ ਉਨੱਤੀ। ਇੱਕ ਸਾਈਡ ਪੰਦਰਾਂ ਲੱਖ ਰੁਪਏ ਦਾ ਲੋਨ ਹੈ ਸਰ, ਪ੍ਰਾਪਰਟੀ ਲੋਨ, ਇਹਦੀ ਸਤਾਈ ਹਜ਼ਾਰ ਤਿੰਨ ਸੌ ਚੌਂਦਾ ਰੁਪਏ ਕਿਸ਼ਤ ਹੈ।
ਤਾਂ ਪਾਪਾ ਕਹਿੰਦੇ ਜਾ ਲਈਏ ਫਟਾਫਟ ਹਨਾ।
ਇਹ ਕਿਹੜੀ ਬੈਂਕ 'ਚ ਕਰਵਾਇਆ?
ਚਾਰ
U M I.
ਪਾਪਾ ਇਹ ਗੱਲ ਕਰ ਰਹੇ ਫੋਨ ਤੇ ਵੀ ਫੜ ਕੇ ਲੈ ਜਾਈਏ ਹਨਾ, ਇੰਨੀ ਗਰਮੀ ਹੋਈ ਪਈ ਨਾ। ਜਾਂਦਿਆਂ ਵੀ ਸਕੂਟੀ ਤੇ ਚੁੰਨੀ ਗਿੱਲੀ ਕਰਕੇ ਲੈ ਕੇ ਗਏ ਤੇ ਇੱਧਰ ਮੈਂ ਆਉਂਦੇ ਬਰਫ਼ ਮੂੰਹ ਤੇ ਲਾਈ, ਮੂੰਹ ਦਾ ਬੁਰਾ ਹਾਲ ਹੋ ਗਿਆ।
ਉਹ ਖਤਮ।